ਅੱਜ ਕੱਲ੍ਹ ਅਸੀਂ ਇਹ ਵੀ ਸੁਣ ਰਹੇ ਹਾਂ ਕਿ Genes change ਹੋ ਗਏ ਜਾਂ ਅ- ਅਸੀਂ ਬਹੁਤ ਦੇਖਦੇ ਹਾਂ ਸੋਸ਼ਲ ਮੀਡੀਆ ਦੇ ਉੱਤੇ ਕਿ ਅ, ਮੁੰਡੇ ਇਹ ਅ, ਕਹਿ ਰਹੇ ਨੇ ਕਿ ਮੈਨੂੰ ਆਪਣੇ ਆਪ ਤੋਂ ਕੁੜੀ ਵਾਲੀ ਫੀਲਿੰਗ ਆ ਰਹੀ ਹੈ।
It is not really a choice.
ਹੂੰ
ਕਈ ਜੈਨੇਟਿਕ ਫੈਕਟਰਸ ਹੋ ਸਕਦੇ ਆ ਰਿਸਪੌਂਸਿਬਲ, ਜਿਹੜੇ ਪਹਿਲਾਂ ਤੋਂ ਇਹ ਡਿਸਾਈਡ ਕਰ ਦਿੰਦੇ ਕਿ ਇਸ ਬੰਦੇ ਨੂੰ ਅੱਗੇ ਜਾ ਕੇ you know this person may have a different kind of sexual orientation.
ਹੂੰ ਹੂੰ
But ਸਾਡਾ ਸੋਸ਼ਲ ਐਨਵਾਇਰਮੈਂਟ, ਸਾਡਾ ਜੋ ਸਾਈਕੋਸੈਕਸ਼ੁਅਲ ਬਿਹੇਵੀਅਰ ਜਿਹਨੂੰ ਅਸੀਂ ਕਹਿੰਦੇ ਆ ਕਿ ਕਿੱਦਾਂ ਦੇ ਸਮਾਜ 'ਚ ਅਸੀਂ ਹੈਗੇ ਆ, ਕਿਸ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਸਾਡੇ ਆਸ-ਪਾਸ, ਉਹ ਚੀਜ਼ਾਂ ਵੀ ਸਾਡੀ ਸੈਕਸ਼ੂਅਲ ਓਰੀਐਂਟੇਸ਼ਨ ਨੂੰ ਅਫੈਕਟ ਕਰ ਸਕਦੀਆਂ।
ਹੂੰ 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 ਅੱਜ ਕੱਲ੍ਹ ਅਸੀਂ ਇਹ ਵੀ ਸੁਣ ਰਹੇ ਹਾਂ ਕਿ Genes change ਹੋ ਗਏ ਜਾਂ ਅ- ਅਸੀਂ ਬਹੁਤ ਦੇਖਦੇ ਹਾਂ ਸੋਸ਼ਲ ਮੀਡੀਆ ਦੇ ਉੱਤੇ ਕਿ ਅ, ਮੁੰਡੇ ਇਹ ਅ, ਕਹਿ ਰਹੇ ਨੇ ਕਿ ਮੈਨੂੰ ਆਪਣੇ ਆਪ ਤੋਂ ਕੁੜੀ ਵਾਲੀ ਫੀਲਿੰਗ ਆ ਰਹੀ ਹੈ ਜਾਂ L G B T Q community ਦੀ ਗੱਲ ਕਰ ਲੈਂਦੇ ਹਾਂ। ਸੋ ਉਹ Genes change ਹੋ ਗਏ, ਇਹ ਬ- ਅ, ਬੜਾ ਸੋਸ਼ਲ ਮੀਡੀਆ ਤੇ ਚੱਲ ਰਿਹਾ। ਜੇ ਮਤਲਬ ਤੁਸੀਂ ਸਮਝਾਉਣਾ ਚਾਹੋ, Genes change ਹੋ ਗਏ, ਉਹਦਾ ਕੀ ਮਤਲਬ ਹੋ ਸਕਦਾ ਹੈ?
ਅਗੇਨ I think ਇੱਥੇ ਅਵੇਅਰਨੈਸ ਦੀ ਲੋੜ ਹੈ, ਕਿਉਂਕਿ ਇਹ recently it has come to light when something happened in one of the colleges, ਜਿੱਥੇ ਬਹੁਤ ਸਾਰੇ ਅ, ਜਿਹੜੇ ਹੋਮੋਸੈਕਸ਼ੂਅਲ ਹੋਮੋਸੈਕਸ਼ੂਅਲ ਜਿਹੜੇ ਇੰਡੀਵਿਜੂਅਲਸ ਹੈ, they came out in the open, ਹੈ ਨਾ?
ਹੂੰ ਹਾਂ। Gay pride parade ਹੋ ਰਹੀ ਸੀ, ਹਾਂ। ਹੂੰ ਹੂੰ ਹੂੰ
ਹੁਣ ਜੇ ਮੈਂ ਹੋਮੋਸੈਕਸ਼ੁਅਲਿਟੀ ਦੀ ਗੱਲ ਕਰਾਂ, it is nothing new.
ਹੂੰ
Centuries ਤੋਂ ਇਹਦੇ ਬਾਰੇ ਲੋਕਾਂ ਨੂੰ ਪਤਾ ਹੈ।
ਹੂੰ
ਇਹ ਕੋਈ ਕਮਿਊਨਿਟੀ ਸਪੈਸੀਫਿਕ ਨਹੀਂ ਹੈ, ਕੋਈ ਦੇਸ਼ ਸਪੈਸੀਫਿਕ ਨਹੀਂ ਹੈ, ਦੇਖਿਆ ਜਾਏ ਤੇ ਸਪੀਸ਼ੀਜ਼ ਸਪੈਸੀਫਿਕ ਵੀ ਨਹੀਂ ਹੈ, ਇਵਨ ਐਨੀਮਲਸ ਵਿੱਚ ਦੇਖੀ ਜਾਂਦੀ ਹੈ।
ਹੂੰ ਹੂੰ ਹੂੰ
ਤੇ ਹੁਣ ਜਿਹੜੀਆਂ ਸਟੱਡੀ ਸਾਹਮਣੇ ਆ ਰਹੀਆਂ, ਉਹ ਪਤਾ ਲੱਗ ਰਿਹਾ ਕਿ it is not really a choice.
ਹੂੰ
ਕਈ ਜੈਨੇਟਿਕ ਫੈਕਟਰਸ ਹੋ ਸਕਦੇ ਆ ਰਿਸਪੌਂਸਿਬਲ, ਜਿਹੜੇ ਪਹਿਲਾਂ ਤੋਂ ਇਹ ਡਿਸਾਈਡ ਕਰ ਦਿੰਦੇ ਕਿ ਇਸ ਬੰਦੇ ਨੂੰ ਅੱਗੇ ਜਾ ਕੇ you know this person may have a different kind of sexual orientation.
ਹੂੰ ਹੂੰ ਹੂੰ
A boy who is born as a boy could be genetically predisposed to behaving or feeling like a girl.
ਹੂੰ ਹੂੰ
Okay, but ਸਾਡਾ ਸੋਸ਼ਲ ਐਨਵਾਇਰਮੈਂਟ, ਸਾਡਾ ਜੋ ਸਾਈਕੋਸੈਕਸ਼ੁਅਲ ਬਿਹੇਵੀਅਰ ਜਿਹਨੂੰ ਅਸੀਂ ਕਹਿੰਦੇ ਆ ਕਿ ਕਿੱਦਾਂ ਦੇ ਸਮਾਜ 'ਚ ਅਸੀਂ ਹੈਗੇ ਆ, ਕਿਸ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਸਾਡੇ ਆਸ-ਪਾਸ, ਉਹ ਚੀਜ਼ਾਂ ਵੀ ਸਾਡੀ ਸੈਕਸ਼ੂਅਲ ਓਰੀਐਂਟੇਸ਼ਨ ਨੂੰ ਅਫੈਕਟ ਕਰ ਸਕਦੀਆਂ।
ਹੂੰ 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 ਹੂੰ
Times immemorial we have seen homosexuality, ਲੇਕਿਨ ਹੁਣ ਓਪਨ ਚ ਕਿਉਂ ਆ ਰਹੇ ਲੋਕੀ?
ਹੂੰ
ਵੈਸਟ ਵਿੱਚ ਦੇਖੋ, ਐਕਸੈਪਟੇਬਿਲਿਟੀ ਬਹੁਤ ਵੱਧ ਗਈ ਹੈ। ਐਕਸੈਪਟੇਬਿਲਿਟੀ ਜਿਸ ਚੀਜ਼ ਦੀ ਵੱਧਦੀ ਹੈ, ਉਹ ਚੀਜ਼ ਉਜਾਗਰ ਹੋ ਜਾਂਦੀ ਹੈ।
ਹੂੰ ਹੂੰ
ਸੀਗੀ ਸਦੀਆਂ ਤੋਂ, ਪਰ ਢਕੀ ਹੋਈ ਸੀ, ਹੁਣ ਉਜਾਗਰ ਹੋ ਰਹੀ ਹੈ।
ਪਰ ਹੁਣ ਤਾਂ ਹੁਣ ਐ- ਹੁਣ ਇੱਦਾਂ ਲੱਗਦਾ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਦੇਖ ਕੇ ਕਿ ਉਹਨਾਂ ਅ, ਦੀ ਗਿਣਤੀ ਬਹੁਤ ਜ਼ਿਆਦਾ ਵੱਧ ਗਈ ਔਰ ਹਾਂ
ਸ਼ੁਰੂ ਤੋਂ ਸੀ, but they are coming out now. ਕਿਉਂ? ਕਿਉਂਕਿ ਐਕਸੈਪਟੈਂਸ ਵੱਧ ਰਹੀ ਹੈ।
ਹੂੰ
ਸਾਡੇ ਦੇਸ਼ ਵਿੱਚ ਹਾਲੇ ਲੀਗਲ ਨਹੀਂ ਹੈ, ਬਟ ਵੈਸਟਰਨ ਕੰਟਰੀਜ਼ ਵਿੱਚ Gay marriages, you know same sex marriages, even babies they are making, they are legal, correct?
ਹੂੰ ਹੂੰ
But ਹਲੇ ਵੀ ਦੁਨੀਆ 'ਚ ਬਾਰਾਂ ਮੁਲਕ ਅਜਿਹੇ ਹੈ ਜਿੱਥੇ ਹੋਮੋਸੈਕਸ਼ੁਅਲਿਟੀ ਲਈ ਡੈਥ ਪੈਨਲਟੀ ਹੈ। ਤੁਹਾਨੂੰ ਪਤਾ ਹੈ ਗੱਲ? It is not accepted. So time is now coming ਕਿ ਅਸੀਂ ਇਹਨੂੰ ਸਮਝੀਏ। ਹੋ ਸਕਦਾ ਹੈ ਉਸ ਬੰਦੇ ਦੀ ਚੋਇਸ ਨਾ ਹੋਵੇ ਇਹਦੇ ਵਿੱਚ, ਹੈ ਨਾ? ਐਮਪੈਥੀ ਦੀ ਲੋੜ ਹੈ, but at the same time ਬਹੁਤ ਸਾਰਾ ਹਲੇ ਕੰਮ ਇਸ ਡਾਇਰੈਕਸ਼ਨ ਵਿੱਚ ਹੋ ਰਿਹਾ ਇਹਨੂੰ ਸਮਝਣ ਲਈ ਕਿ is it genetic, is it environmental, ਕਿ ਇਹ ਇੱਕ ਸੰਗਮ ਹੈਗਾ, ਐਪੀਜੈਨੇਟਿਕਸ ਜਿਹਨੂੰ ਕਹਿੰਦੇ ਆ, a combination of genes and environment, ਜਿਹੜਾ ਇਸ ਬਿਹੇਵੀਅਰ ਨੂੰ ਉਜਾਗਰ ਕਰਦਾ ਹੈ। ਬਟ ਇੱਕ ਚੀਜ਼ ਮੈਂ ਕਲੈਰੀਫਾਈ ਕਰਨਾ ਚਾਹਾਂਗੀ, a homosexual man or a homosexual girl, they may be perfectly fertile. That means if a boy is homosexual, it doesn't mean that he has less sperms. He can become a father. Similarly, a girl may feel like a boy, but she has a uterus and ovaries. ਉਹਨੂੰ ਪੀਰੀਅਡਸ ਜੇ ਸਹੀ ਆ ਰਹੇ ਹੈ, ਜੇ ਉਹਦੇ ਅੰਦਰੂਨੀ ਰੀਪਰੋਡਕਟਿਵ ਹਾਰਮੋਨਸ ਸਹੀ ਹੈ, she can be a normal mother. So fertility ਦਾ ਕੋਈ ਜ਼ਰੂਰੀ ਨਹੀਂ ਹੈ ਕਿ ਇਸ ਚੀਜ਼ ਨਾਲ ਕੋਈ ਰਿਲੇਸ਼ਨ ਹੋਏ। ਇਹ ਵੀ ਸਮਝਣਾ ਬਹੁਤ ਜ਼ਰੂਰੀ ਹੈ।